ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਜੈਕਟ ਪਹਿਲ ਲਾਂਚ ਕੀਤਾ ਸੀ ਉਹਨਾਂ ਨੇ, ਔਰ ਉਹੀ ਪ੍ਰੋਜੈਕਟ ਜਿਹੜਾ FATEHGARH SAHIB ਨੂੰ ਦਿੱਤਾ ਉਹਨਾਂ ਨੇ। FATEHGARH SAHIB ਦੇ ਬਲਾਕ ਖੇੜਾ ਦੇ ਵਿੱਚ ਅੱਜ ਅਸੀਂ ਖੜੇ ਆ। ਸਾਡੇ ਬੀਡੀਪੀਓ ਸਾਹਿਬ ਨਾਲ ਨੇ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ। ਅੱਜ ਬੜੀ ਖੁਸ਼ੀ ਹੈ ਕਿ ਅਸੀਂ ਆਪਣੀਆਂ ਭੈਣਾਂ ਨੂੰ ਪੰਦਰਾਂ ਲੱਖ ਪੰਜ ਹਜ਼ਾਰ ਦੇ ਜਿਹੜੇ ਚੈੱਕ ਦਿੱਤੇ ਪਹਿਲ ਦੇ ਤੌਰ ਤੇ। ਜਿਹੜੀ ਸਕੀਮ ਹੈ, ਕੰਪੋਨੈਂਟ ਦੋ ਨੇ, ਇੱਕ ਤਾਂ ਵਰਦੀਆਂ ਦਾ, ਇੱਕ ਬਿਜ਼ਨਸ ਲਈ। ਅੱਜ ਜਿਹੜੇ ਚੈੱਕ ਹੈ, ਕਿਸੇ ਨੂੰ ਸੱਤਰ ਹਜ਼ਾਰ, ਕਿਸੇ ਨੂੰ ਨੱਬੇ ਹਜ਼ਾਰ, ਇਹ ਬਿਜ਼ਨਸ ਲਈ ਦਿੱਤੇ ਗਏ ਨੇ। ਸੋ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਸਾਡੀਆਂ ਮਾਵਾਂ ਭੈਣਾਂ ਅੱਗੇ ਆਉਣ, ਘਰਾਂ ਤੋਂ ਨਿਕਲ ਬਿਜ਼ਨਸ ਕਰਨ, ਕਿਉਂਕਿ ਹੋਰਾਂ ਸਟੇਟਾਂ ਦੇ ਮੁਕਾਬਲੇ ਸਾਡਾ ਪੰਜਾਬ ਪਿੱਛੇ ਸੀ। ਲੇਕਿਨ ਮੈਂ ਧੰਨਵਾਦ ਕਰਨਾ ਸਾਡੇ ਪ੍ਰਸ਼ਾਸਨ ਦਾ, ਬੀਡੀਓ ਸਾਹਿਬ ਦਾ, ਸਾਡੇ ਕੋਆਰਡੀਨੇਟਰ ਹੈ ਮੁੰਡਾ ਮਨਪ੍ਰੀਤ, ਉਹਨਾਂ ਸਾਰਿਆਂ ਦਾ ਧੰਨਵਾਦ, ਜਿੰਨੀ ਇਹਨਾਂ ਦੀ ਟੀਮ ਹੈ, ਕਿ ਇਹਨਾਂ ਨੇ ਇੱਕ ਬਹੁਤ ਵਧੀਆ ਮਿਹਨਤ ਕਰਕੇ ਬਲਾਕ ਖੇੜੇ ਨੂੰ ਅੱਗੇ ਲਿਆਂਦਾ। ਔਰ ਮੈਂ ਉਮੀਦ ਕਰਦਾ ਕਿ ਸਾਡਾ ਜਿਹੜਾ ਕਨਸਟੀਚੁਐਂਸੀ ਸ੍ਰੀ FATEHGARH SAHIB, ਚਾਹੇ ਸਰਹੰਦ ਹੈ, ਚਾਹੇ ਬਲਾਕ ਖੇੜਾ, ਇਹਦੇ ਵਿੱਚ ਅਸੀਂ ਪਹਿਲੇ ਨੰਬਰ ਤੇ ਆਵਾਂਗੇ ਔਰ ਸਾਡੇ ਲੋਕ ਜਿਹੜੇ ਲੋਨ ਮਿਲੇ ਨੇ ਬਿਜ਼ਨਸ ਲਈ, ਉਹ ਬਿਜ਼ਨਸ ਕਰਕੇ ਆਪਣੇ ਪਰਿਵਾਰ ਖੁਸ਼ਹਾਲ ਬਣਾਉਣਗੇ।
ਡੀਆਰਪੀ ਦੀ ਜੌਬ ਕਰ ਰਹੀ ਹਾਂ, ਜਿਹਦੇ ਵਿੱਚ ਪਹਿਲ ਪ੍ਰੋਜੈਕਟ ਮੇਰੇ ਤੇ ਮੈਂ ਕੰਮ ਕਰ ਰਹੀ ਸੀਗੀ, ਜਿਹੜੀਆਂ ਡਰੈਸਾਂ ਦੀ ਸੀਗੀਆਂ, ਤੇ ਉਹ ਆਪਣਾ ਬਹੁਤ ਵਧੀਆ ਸਾਢੇ ਬੱਤੀ ਹਜ਼ਾਰ ਲੇਡੀਜ਼ ਨੇ ਵਰਦੀ ਬਣਾ ਚੁੱਕੇ ਆ ਹੁਣ ਤੱਕ, ਤੇ ਜਿਨ੍ਹਾਂ ਨੇ ਮਤਲਬ ਸੱਤਰ ਗਰੁੱਪ ਨੇ, ਤੇ ਉਹਨੂੰ ਦਸ ਨਾਲ ਮਲਟੀਪਲਾਈ ਕਰਕੇ ਦੇਖ ਲਓ ਵੀ ਕਿੰਨੀਆਂ ਲੇਡੀਜ਼ ਆਪਾਂ ਤੇ ਰੋਜ਼ਗਾਰ ਲੈ ਚੁੱਕੀਆਂ ਨੇ। ਤੇ ਅੱਜ ਇੱਕੀ ਪਿੰਡਾਂ 'ਚ ਫੇਰ ਆਪਣਾ ਗਿਆ, ਜਿਹਨਾਂ ਨੇ ਆਪਣਾ ਸੇਵ ਕੱਲਿਆਂ ਨੇ ਰੋਜ਼ਗਾਰ ਕਰਨਾ ਸੀਗਾ। ਇਸ ਲਈ ਅਸੀਂ ਧੰਨਵਾਦ ਕਰਦੇ ਹਾਂ।
ਸਰਕਾਰ ਦਾ ਕੰਮ ਕਿੱਦਾਂ ਦਾ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਲੇਡੀਜ਼ ਆਪਣੇ ਘਰ ਬੈਠੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਬਾਹਰ ਲੈ ਕੇ ਆਂਦਾ ਤੇ ਉਹ ਆਪਣੇ ਆਪਣੇ ਕੰਮ ਪ੍ਰਤੀ ਇਮਾਨਦਾਰੀ ਨਾਲ ਕੰਮ ਕਰ ਰਹੀਆਂ। ਇਹਦੇ ਲਈ ਤਾਂ ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਲੇਡੀਜ਼ ਅਜੇ ਨਹੀਂ ਆਈਆਂ, ਉਹਨਾਂ ਨੂੰ ਕੀ ਕਹੋਗੇ?
ਕਿਉਂਕਿ ਉਹ ਵੀ ਸਾਡੀ ਸਕੀਮ ਨਾਲ ਜੁੜਨ ਤੇ ਉਹ ਆਪਣੇ ਅੱਗੇ ਵਧਣ, ਆਪਣੇ ਬੱਚਿਆਂ ਦੀ ਪੜ੍ਹਾਈ ਪ੍ਰਤੀ, ਕਿਉਂਕਿ ਅੱਜ ਇੱਕ ਬੰਦੇ ਦਾ ਕੰਮ ਕਰਨੇ ਦਾ ਨਹੀਂ ਹੈਗਾ ਵੀ ਜੇ ਇੱਕ ਹਸਬੈਂਡ ਘਰ ਵਾਲਾ ਕੰਮ ਕਰਦਾ ਤਾਂ ਵੀ ਉਹ ਅੱਗੇ ਚਲੇ ਜਾਣਗੀਆਂ, ਤਾਂ ਦੋਨੇ ਪਹੀਏ ਬਰਾਬਰ ਦੇ ਚਾਹੀਦੇ ਆ। ਜੇ ਆਪਣੀਆਂ ਅਨਪੜ੍ਹ ਵੀ ਆ, ਉਹ ਵੀ ਇਹਦੇ ਵਿੱਚ ਕੰਮ ਕਰ ਸਕਦੀਆਂ, ਕਿਉਂਕਿ ਸਟਿਚਿੰਗ ਤਾਂ ਸਭ ਨੂੰ ਹੀ ਆਉਂਦੀ ਆ। ਤੇ ਇਹ ਇੱਕ ਪਹਿਲ ਦੇ ਆਧਾਰ ਤੇ ਸੀਗਾ, ਤੇ ਹੁਣ ਅੱਗੇ ਵੀ ਬਹੁਤ ਸਾਰੇ ਕੰਮ ਆਪਣੇ ਸ਼ੁਰੂ ਕਰ ਚੁੱਕੀਆਂ ਨੇ ਲੇਡੀਜ਼। ਜੇਕਰ ਕੋਈ ਪਾਰਲਰ ਦਾ ਹੈ ਜਾਂ ਆਪਣੇ ਬੁਟੀਕ ਦਾ ਹੈ ਜਾਂ ਕੋਈ ਸ਼ਾਪ ਕਰਨਾ ਚਾਹੁੰਦੀ ਆ, ਉਹਨਾਂ ਲਈ ਅੱਜ ਚੈੱਕ ਵੰਡੇ ਗਏ ਨੇ ਤੇ ਉਹ ਆਪਣਾ ਕੰਮ ਵਧੀਆ ਕਰਨਗੀਆਂ, ਕਿਉਂਕਿ ਆਪਾਂ ਲਾਉਣੇ ਵਾਲੇ ਬੂਰ ਲਾਉਣੇ ਵਾਲੇ ਆ ਤੇ ਫਲ ਉਹਨਾਂ ਨੂੰ ਜ਼ਰੂਰ ਮਿਲੂਗਾ।
ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਜੈਕਟ ਪਹਿਲ ਲਾਂਚ ਕੀਤਾ ਸੀ ਉਹਨਾਂ ਨੇ, ਔਰ ਉਹੀ ਪ੍ਰੋਜੈਕਟ ਜਿਹੜਾ FATEHGARH SAHIB ਨੂੰ ਦਿੱਤਾ ਉਹਨਾਂ ਨੇ। FATEHGARH SAHIB ਦੇ ਬਲਾਕ ਖੇੜਾ ਦੇ ਵਿੱਚ ਅੱਜ ਅਸੀਂ ਖੜੇ ਆ। ਸਾਡੇ ਬੀਡੀਪੀਓ ਸਾਹਿਬ ਨਾਲ ਨੇ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ। ਅੱਜ ਬੜੀ ਖੁਸ਼ੀ ਹੈ ਕਿ ਅਸੀਂ ਆਪਣੀਆਂ ਭੈਣਾਂ ਨੂੰ ਪੰਦਰਾਂ ਲੱਖ ਪੰਜ ਹਜ਼ਾਰ ਦੇ ਜਿਹੜੇ ਚੈੱਕ ਦਿੱਤੇ ਪਹਿਲ ਦੇ ਤੌਰ ਤੇ ਜਿਹੜੀ ਸਕੀਮ ਹੈ, ਕੰਪੋਨੈਂਟ ਦੋ ਨੇ, ਇੱਕ ਤਾਂ ਵਰਦੀਆਂ ਦਾ, ਇੱਕ ਬਿਜ਼ਨਸ ਲਈ। ਅੱਜ ਜਿਹੜੇ ਚੈੱਕ ਹੈ, ਕਿਸੇ ਨੂੰ ਸੱਤਰ ਹਜ਼ਾਰ, ਕਿਸੇ ਨੂੰ ਨੱਬੇ ਹਜ਼ਾਰ, ਇਹ ਬਿਜ਼ਨਸ ਲਈ ਦਿੱਤੇ ਗਏ ਨੇ। ਸੋ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਸਾਡੀਆਂ ਮਾਵਾਂ ਭੈਣਾਂ ਅੱਗੇ ਆਉਣ, ਘਰਾਂ ਤੋਂ ਨਿਕਲ ਬਿਜ਼ਨਸ ਕਰਨ, ਕਿਉਂਕਿ ਹੋਰਾਂ ਸਟੇਟਾਂ ਦੇ ਮੁਕਾਬਲੇ ਸਾਡਾ ਪੰਜਾਬ ਪਿੱਛੇ ਸੀ। ਲੇਕਿਨ ਮੈਂ ਧੰਨਵਾਦ ਕਰਨਾ ਸਾਡੇ ਪ੍ਰਸ਼ਾਸਨ ਦਾ, ਬੀਡੀਓ ਸਾਹਿਬ ਦਾ, ਸਾਡੇ ਕੋਆਰਡੀਨੇਟਰ ਹੈ ਮੁੰਡਾ ਮਨਪ੍ਰੀਤ, ਉਹਨਾਂ ਸਾਰਿਆਂ ਦਾ ਧੰਨਵਾਦ, ਜਿੰਨੀ ਇਹਨਾਂ ਦੀ ਟੀਮ ਹੈ, ਕਿ ਇਹਨਾਂ ਨੇ ਇੱਕ ਬਹੁਤ ਵਧੀਆ ਮਿਹਨਤ ਕਰਕੇ ਬਲਾਕ ਖੇੜੇ ਨੂੰ ਅੱਗੇ ਲਿਆਂਦਾ। ਔਰ ਮੈਂ ਉਮੀਦ ਕਰਦਾ ਕਿ ਸਾਡਾ ਜਿਹੜਾ ਕਨਸਟੀਚੁਐਂਸੀ ਸ੍ਰੀ ਫਤਿਹਗੜ੍ਹ ਸਾਹਿਬ, ਚਾਹੇ ਸਰਹੰਦ ਹੈ, ਚਾਹੇ ਬਲਾਕ ਖੇੜਾ ਹੈ, ਇਹਦੇ ਵਿੱਚ ਅਸੀਂ ਪਹਿਲੇ ਨੰਬਰ ਤੇ ਆਵਾਂਗੇ ਔਰ ਸਾਡੇ ਲੋਕ ਅ, ਜਿਹੜੇ ਲੋਨ ਮਿਲੇ ਨੇ ਬਿਜ਼ਨਸ ਲਈ, ਉਹ ਬਿਜ਼ਨਸ ਕਰਕੇ ਆਪਣੇ ਪਰਿਵਾਰ ਖੁਸ਼ਹਾਲ ਬਣਾਉਣਗੇ।
ਡੀਆਰਪੀ ਦੀ ਜੌਬ ਕਰ ਰਹੀ ਹਾਂ, ਜਿਹਦੇ ਵਿੱਚ ਪਹਿਲ ਪ੍ਰੋਜੈਕਟ ਮੇਰੇ ਤੇ ਮੈਂ ਕੰਮ ਕਰ ਰਹੀ ਸੀਗੀ, ਜਿਹੜੀਆਂ ਡਰੈਸਾਂ ਦੀ ਸੀਗੀਆਂ, ਤੇ ਉਹ ਆਪਣਾ ਬਹੁਤ ਵਧੀਆ ਸਾਢੇ ਬੱਤੀ ਹਜ਼ਾਰ ਲੇਡੀਜ਼ ਨੇ ਵਰਦੀ ਬਣਾ ਚੁੱਕੇ ਆ ਹੁਣ ਤੱਕ, ਤੇ ਜਿਨ੍ਹਾਂ ਨੇ ਮਤਲਬ ਸੱਤਰ ਗਰੁੱਪ ਨੇ, ਤੇ ਉਹਨੂੰ ਦਸ ਨਾਲ ਮਲਟੀਪਲਾਈ ਕਰਕੇ ਦੇਖ ਲਓ ਵੀ ਕਿੰਨੀਆਂ ਲੇਡੀਜ਼ ਆਪਾਂ ਤੇ ਰੋਜ਼ਗਾਰ ਲੈ ਚੁੱਕੀਆਂ ਨੇ। ਤੇ ਅੱਜ ਇੱਕੀ ਪਿੰਡਾਂ 'ਚ ਫੇਰ ਆਪਣਾ ਗਿਆ, ਜਿਨ੍ਹਾਂ ਨੇ ਆਪਣਾ ਸੇਵ ਕੱਲਿਆਂ ਨੇ ਰੋਜ਼ਗਾਰ ਕਰਨਾ ਸੀਗਾ। ਇਸ ਲਈ ਅਸੀਂ ਧੰਨਵਾਦ ਕਰਦੇ ਹਾਂ।
ਸਰਕਾਰ ਦਾ ਕੰਮ ਕਿੱਦਾਂ ਦਾ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਲੇਡੀਜ਼ ਆਪਣੇ ਘਰ ਬੈਠੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਬਾਹਰ ਲੈ ਕੇ ਆਂਦਾ ਤੇ ਉਹ ਆਪਣੇ ਆਪਣੇ ਕੰਮ ਪ੍ਰਤੀ ਇਮਾਨਦਾਰੀ ਨਾਲ ਕੰਮ ਕਰ ਰਹੀਆਂ। ਇਹਦੇ ਲਈ ਤਾਂ ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਲੇਡੀਜ਼ ਅਜੇ ਨਹੀਂ ਆਈਆਂ, ਉਹਨਾਂ ਨੂੰ ਕੀ ਕਹੋਗੇ?
ਕਿਉਂਕਿ ਉਹ ਵੀ ਸਾਡੀ ਸਕੀਮ ਨਾਲ ਜੁੜਨ ਤੇ ਉਹ ਆਪਣੇ ਅੱਗੇ ਵਧਣ, ਆਪਣੇ ਬੱਚਿਆਂ ਦੀ ਪੜ੍ਹਾਈ ਪ੍ਰਤੀ, ਕਿਉਂਕਿ ਅੱਜ ਇੱਕ ਬੰਦੇ ਦਾ ਕੰਮ ਕਰਨੇ ਦਾ ਨਹੀਂ ਹੈਗਾ ਵੀ ਜੇ ਇੱਕ ਹਸਬੈਂਡ ਘਰ ਵਾਲਾ ਕੰਮ ਕਰਦਾ ਤਾਂ ਵੀ ਉਹ ਅੱਗੇ ਚਲੇ ਜਾਣਗੀਆਂ, ਤਾਂ ਦੋਨੇ ਪਹੀਏ ਬਰਾਬਰ ਦੇ ਚਾਹੀਦੇ ਆ। ਜੇ ਆਪਣੀਆਂ ਅਨਪੜ੍ਹ ਵੀ ਆ, ਉਹ ਵੀ ਇਹਦੇ ਵਿੱਚ ਕੰਮ ਕਰ ਸਕਦੀਆਂ, ਕਿਉਂਕਿ ਸਟਿਚਿੰਗ ਤਾਂ ਸਭ ਨੂੰ ਹੀ ਆਉਂਦੀ ਆ। ਤੇ ਇਹ ਇੱਕ ਪਹਿਲ ਦੇ ਆਧਾਰ ਤੇ ਸੀਗਾ, ਤੇ ਹੁਣ ਅੱਗੇ ਵੀ ਬ- ਬਹੁਤ ਸਾਰੇ ਕੰਮ ਆਪਣੇ ਸ਼ੁਰੂ ਕਰ ਚੁੱਕੀਆਂ ਨੇ ਲੇਡੀਜ਼। ਜੇਕਰ ਕੋਈ ਪਾਰਲਰ ਦਾ ਹੈ ਜਾਂ ਆਪਣੇ ਬੁਟੀਕ ਦਾ ਹੈ ਜਾਂ ਕੋਈ ਸ਼ਾਪ ਕਰਨਾ ਚਾਹੁੰਦੀ ਆ, ਉਹਨਾਂ ਲਈ ਅੱਜ ਚੈੱਕ ਵੰਡੇ ਗਏ ਨੇ ਤੇ ਉਹ ਆਪਣਾ ਕੰਮ ਵਧੀਆ ਕਰਨਗੀਆਂ, ਕਿਉਂਕਿ ਆਪਾਂ ਲਾਉਣੇ ਵਾਲੇ ਬੂਰ ਲਾਉਣੇ ਵਾਲੇ ਆ ਤੇ ਫਲ ਉਹਨਾਂ ਨੂੰ ਜ਼ਰੂਰ ਮਿਲੂਗਾ।